ਨਸ਼ਾ ਤਸਕਰੀ ਅਤੇ ਅਪਰਾਧਿਕ ਤੱਤਾਂ ਵਿਰੁੱਧ ਚੱਲ ਰਹੀ ਸਖਤ ਰੋਕਥਾਮ ਮੁਹਿੰਮ ਦੇ ਤਹਿਤ ਜਲੰਧਰ ਦਿਹਾਤੀ ਪੁਲਿਸ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਅੰਜਾਮ ਦਿੱਤੀ ਗਈ। ਸੀਨੀਅਰ ਪੁਲਿਸ ਕਪਤਾਨ ਸ੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ, ਸਰਬਜੀਤ ਰਾਏ ਦੀ ਅਗਵਾਈ ਹੇਠ ਅਠਾਰਾਂ ਨਵੰਬਰ ਨੂੰ ਜ਼ਿਲ੍ਹੇ ਦੇ ਵੱਖ ਵੱਖ ਨਸ਼ਾ ਪ੍ਰਭਾਵਿਤ ਇਲਾਕਿਆਂ ਵਿੱਚ ਵਿਸ਼ੇਸ਼ ਘੇਰਾਬੰਦੀ ਅਤੇ ਤਲਾਸ਼ੀ ਮੁਹਿੰਮ ਕਾਸੋ ਚਲਾਈ ਗਈ।
ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਹੈਗੀਆਂ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਹੈਗੀਆਂ ਕਿ ਜਿਹੜੀ ਸਾਡੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਇਹ ਮਾਰਚ ਦੇ ਮਹੀਨੇ ਤੋਂ ਅਸੀਂ ਸ਼ੁਰੂ ਕੀਤੀ ਸੀ, ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ, ਸਪੈਸ਼ਲੀ ਕਿ ਡਰੱਗਸ ਫ੍ਰੀ ਜਿਹੜਾ ਹੈਗਾ ਪੰਜਾਬ ਨੂੰ ਆਪਾਂ ਨੇ ਕਰਨਾ। ਉਹਦੇ ਵਿੱਚ ਇੱਕ ਫੇਜ਼ ਇਹਦੇ ਵਿੱਚ ਇਹ ਵੀ ਅਸੀਂ ਸਿਲੈਕਟ ਕੀਤਾ ਕਿ ਜਿੱਥੇ ਜਿਹੜੀਆਂ ਜਿਹੜੀਆਂ ਸਾਰੀਆਂ ਸੈਕਲੂਡਡ ਥਾਵਾਂ ਹੈਗੀਆਂ, ਬੇਆਬਾਦ ਥਾਵਾਂ ਹੈਗੀਆਂ ਨੇ, ਅਬੈਂਡਨਡ ਪਲੇਸਿਸ ਹੈਗੇ ਨੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਹੈਗਾ ਜਿੱਥੇ ਬੈਠ ਕੇ ਕੰਜ਼ਿਊਮਰ ਜਿਹੜੇ ਨੇ, ਜਿਹੜੇ ਐਡਿਕਟਸ ਨੇ, ਨਸ਼ਾ ਕਰ ਸਕਦੇ ਨੇ ਤਾਂ ਜਾਂ ਜਿੱਥੇ ਕਰਨ ਦੀ ਸੰਭਾਵਨਾ ਹੋ ਸਕਦੀ ਹੈ। ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਜਗ੍ਹਾ ਹੈਗੀਆਂ ਨੇ, ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ, ਅਸੀਂ ਜਿਵੇਂ ਜਲੰਧਰ ਦੇ ਵਿੱਚ ਵੀ ਅਸੀਂ ਆਇਡੈਂਟੀਫਾਈ ਕੀਤੀਆਂ, ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਆਇਡੈਂਟੀਫਾਈ ਹੋਈਆਂ। ਉਹਨਾਂ ਦੇ ਵਿੱਚ ਅਸੀਂ ਜਿਹੜੀਆਂ ਸਾਰੀਆਂ ਟੀਮਸ ਬਣਾ ਕੇ ਅੱਜ ਇਹਨਾਂ ਜਗ੍ਹਾ ਦੀ ਜਿਹੜੀ ਹੈਗੀ ਸਰਚ ਕੀਤੀ ਹੈ। ਤਾਂ ਇਹਨਾਂ ਦੀ ਅਗਲਾ ਕਿਸ ਤਰੀਕੇ ਨਾਲ ਇਹਨਾਂ ਦੇ ਉੱਤੇ ਕੋਈ ਐਡਿਕਟਸ ਆਉਣ ਤੋਂ ਰੋਕਿਆ ਜਾਊਗਾ, ਉਹਦੇ ਵਾਸਤੇ ਅਗਲੀ ਜਿਹੜੀ ਨੈਕਸਟ ਪਲੈਨਿੰਗ ਜਿਹੜੀ ਹੈਗੀ ਇਹਦੇ ਵਿੱਚ ਅੱਗੇ ਕੀਤੀ ਜਾਊਗੀ। ਤੇ ਜੇ ਕੋਈ ਇਹਨਾਂ ਦੀ ਜਗ੍ਹਾ ਦੇ ਉੱਤੇ ਐਡਿਕਟ ਮਿਲਦਾ, ਉਹਨਾਂ ਨੂੰ ਅਸੀਂ ਉਹਨਾਂ ਦਾ ਇਲਾਜ ਕਰਾਉਣ ਵਾਸਤੇ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਅਸੀਂ ਐਡਮਿਟ ਕਰਾਉਣੇ ਆ, ਕਿਉਂਕਿ ਕਈ ਵਾਰੀ ਇਹਨਾਂ ਥਾਵਾਂ ਦੇ ਉੱਪਰ ਬੈਠ ਕੇ ਐਡਿਕਟਸ ਜਿਹੜੇ ਹੈਗੇ ਨੇ ਲੋਕਾਂ, ਇਹ ਜਿਹੜੀਆਂ ਬੇਆਬਾਦ ਥਾਵਾਂ ਨੇ, ਉੱਥੇ ਆ ਕੇ ਬੈਠ ਕੇ ਨਸ਼ਾ ਕਰਦੇ, ਇਸ ਤਰ੍ਹਾਂ ਦੀਆਂ ਸ਼ਿਕਾਇਤ ਆਉਂਦੀ ਹੈ ਸਾਡੇ ਕੋਲ। ਪਰ ਉਹਨਾਂ ਨੂੰ ਕੇਅਰ ਕਰਨ ਵਾਸਤੇ ਜਿਹੜਾ ਹੈਗਾ ਸਾਡੇ ਕੋਲੇ ਪ੍ਰੋਪਰ ਕਈ ਵਾਰ ਉਹਨਾਂ ਨੂੰ ਕੋਈ ਸਾਡੇ ਕੋਲੇ ਇਸ ਤਰ੍ਹਾਂ ਦੇ ਵਿਅਕਤੀ ਅੱਗੇ ਨਹੀਂ ਆਉਂਦੇ ਜਿਹੜੇ ਉਹਨਾਂ ਨੂੰ ਦਾਖਲ ਕਰਾ ਸਕਣ ਤੇ ਸਾਡੇ ਕੋਲੇ ਜਾਣਕਾਰੀ ਆਵੇ। ਅਸੀਂ ਹੁਣ ਇਸ ਫੇਜ਼ ਦੇ ਵਿੱਚ, ਇਸ ਪੜਾਅ ਦੇ ਵਿੱਚ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਜਗ੍ਹਾਵਾਂ ਨੂੰ। ਇੱਥੇ ਰੈਗੂਲਰ ਪੈਟਰੋਲਿੰਗ ਹੋਏਗੀ, ਰੈਗੂਲਰ ਇੱਥੇ ਵਿਜ਼ਿਟਸ ਹੋਣਗੀਆਂ ਸਾਡੇ ਸੀਨੀਅਰ ਅਫੀਸਰਸ ਦੀਆਂ, ਐਂਡ ਅਗਰ ਕੋਈ ਇੱਥੇ ਸਾਨੂੰ ਐਡਿਕਟ ਮਿਲਦਾ ਤਾਂ ਉਹਦਾ ਅਸੀਂ ਇਲਾਜ ਕਰਾਉਣ ਵਾਲੇ ਪਾਸੇ ਲੈ ਕੇ ਉਹਨਾਂ ਨੂੰ ਰੀਹੈਬਿਲਿਟੇਸ਼ਨ ਜਿਹੜੀ ਹੈਗੀ ਆ ਉਹਨਾਂ ਦੀ ਕਰਨੀ ਹੈ, ਐਂਡ ਉਹਨਾਂ ਦੀ ਪੁੱਛਗਿੱਛ ਉਹਨਾਂ ਤੋਂ ਕਰਕੇ ਕਿ ਉਹ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦੇ ਸੀ। ਐਂਡ ਫਰਦਰ ਅਸੀਂ ਇਨਫੋਰਮੇਸ਼ਨ ਆਪਣੀ ਡਿਵੈਲਪ ਕਰਾਂਗੇ, ਜਿਹਦੇ ਵਿੱਚ ਜਿੱਥੋਂ ਉਹ ਸਪਲਾਈ ਲੈ ਕੇ ਆਉਂਦੇ ਸੀ, ਜਿੱਥੋਂ ਉਹਨਾਂ ਨਸ਼ਾ ਪ੍ਰਾਪਤ ਕਰਦੇ ਸੀ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏਗੀ। ਐਂਡ ਜਿਹੜੇ ਐਡਿਕਟਸ ਹੈਗੇ ਨੇ, ਉਹਨਾਂ ਦਾ ਇਲਾਜ ਕਰਾਇਆ ਜਾਏਗਾ ਐਂਡ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਕੇ ਉਹਨਾਂ ਦੀ ਦੁਬਾਰਾ ਸਮਾਜ ਦੇ ਵਿੱਚ ਉਹਨਾਂ ਨੂੰ ਵਿਚਰਨ ਦੇ ਕਾਬਿਲ ਬਣਾਉਣ ਵਾਸਤੇ ਸਾਰੀ ਜਿਹੜੀ ਮੁਹਿੰਮ ਦਾ ਇਹ ਪੜਾਅ ਹੈ।
ਕਿੰਨੀ ਕੁ ਸਫਲਤਾ ਮਿਲੀ ਹੈ ਇਸ ਮਾਮਲੇ ਵਿੱਚ?
ਇਹਦੇ ਵਿੱਚ ਅੱਜ ਤੋਂ ਜਿਸ ਤਰੀਕੇ ਨਾਲ ਅਸੀਂ ਸਾਰੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਕੁਝ ਬੰਦੇ ਅਸੀਂ ਜਿਹੜੇ ਹੈਗੇ, ਦੋ ਬੱਚੇ ਮਿਲੇ ਸੀ ਜਿਹੜੇ ਕਰ ਰਹੇ ਸੀ ਇਸ ਅਲੱਗ-ਅਲੱਗ ਥਾਵਾਂ ਦੇ, ਉਹਨਾਂ ਨੂੰ ਅਸੀਂ ਦਾਖਲ ਐਡਮਿਟ ਕਰਾ ਰਹੇ ਹਾਂ। ਤਾਂ ਬਾਕੀ ਜਿਹੜੇ ਹੈਗੇ ਨੇ, ਇਸੇ ਤਰੀਕੇ ਨਾਲ ਸਾਰੇ ਪੰਜਾਬ ਦੀ ਜਿਹੜੀ ਹੈਗੀ ਆ ਉਹ ਇਹ ਮੁਹਿੰਮ ਸ਼ੁਰੂ ਕੀਤੀ ਹੈ। ਇਹਦੇ ਵਿੱਚ ਉਮੀਦ ਹੈ ਕਿ ਇਹਨਾਂ ਥਾਵਾਂ ਨੂੰ ਜਦੋਂ ਅਸੀਂ ਰੈਗੂਲਰ ਵਿਜ਼ਿਟ ਕਰਾਂਗੇ ਤੇ ਜਿਹੜੇ ਕੋਈ ਐਡਿਕਟਸ ਹੈਗੇ ਨੇ, ਉਹਨਾਂ ਨੂੰ ਅ, ਅਸੀਂ ਸਹੀ ਰਸਤੇ ਤੇ ਤੇ ਉਹਨਾਂ ਦਾ ਇਲਾਜ ਕਰਾਉਣ ਵਾਲੇ ਪਾਸੇ ਅਸੀਂ ਕਾਮਯਾਬ ਹੋਵਾਂਗੇ।
ਸਰ, ਇਹ ਜਿਹੜੇ ਅ, ਅ, ਬੇਆਬਾਦ ਜਗ੍ਹਾ ਪਈ ਹੈ, ਇਹਨਾਂ ਦੇ ਜਿਹੜੇ ਮਾਲਕ ਆ, ਉਹ- ਉਹਨਾਂ ਦਾ ਵੀ ਕੋਈ ਮੈਸੇਜ ਜਾਂਦਾ ਤੁਹਾਨੂੰ?
ਜਿਹੜੇ ਬੇਆਬਾਦ ਜਗ੍ਹਾ ਪਈਆਂ ਨੇ, ਜਿਵੇਂ ਹੁਣ ਆਹ ਤੁਸੀਂ ਆ ਮੁਰਗੀ ਖਾਨਾ ਕਿਸੇ ਦਾ ਹੈਗਾ ਸੀ, ਪੋਲਟਰੀ ਫਾਰਮ ਦੀ ਬਿਲਡਿੰਗ ਪਈ ਹੈ ਜਿੱਥੇ ਆਪਾਂ ਖੜੇ ਹੈਗੇ ਆ, ਇਹ ਬੇਆਬਾਦ ਜਗ੍ਹਾ ਹੈਗੀ ਆ। ਇਹਨਾਂ ਦੇ ਜਿਹੜੇ ਹੈਗੇ ਨੇ ਮਾਲਕ ਇਸ ਤਰ੍ਹਾਂ ਦੀਆਂ ਥਾਵਾਂ ਤੇ ਹੈਗੇ ਨੇ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾਊਗਾ ਕਿ ਇਹਨਾਂ ਨੂੰ ਜਿਹੜੀ ਹੈਗੀ ਇਹਨਾਂ ਦੀ ਪ੍ਰੋਪਰ ਸਾਂਭ ਸੰਭਾਲ ਕਰਨ, ਇੱਥੇ ਲਾਈਟਿੰਗ ਦਾ ਪ੍ਰਬੰਧ ਹੋਵੇ। ਅਗਰ ਕਿ ਜਿਵੇਂ ਜਿਸ ਤਰੀਕੇ ਤੁਸੀਂ ਦੇਖਦੇ ਹੋ ਚਾਰ ਦੀਵਾਰੀ ਨਹੀਂ ਹੈ, ਚਾਰ ਦੀਵਾਰੀ ਇਹਨਾਂ ਦੀ ਪ੍ਰੋਪਰ ਹੋਵੇ, ਤਾਂ ਜਾਂ ਕੋਈ ਕੋਈ ਵੀ ਵਿਅਕਤੀ ਜਿਹੜਾ ਹੈਗਾ ਉੱਥੇ ਅਹ, ਇਹਨੂੰ ਬੇਆਬਾਦ ਸਮਝ ਕੇ ਉੱਥੇ ਇਸ ਤਰ੍ਹਾਂ ਚੀਜ਼ਾਂ ਨੂੰ ਦੁਰਵਰਤੋਂ ਨਾ ਕਰੇ। ਧੰਨਵਾਦ।